ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਜੋ ਲੋਕ ਕਹਿ ਦਿੰਦੇ ਹਨ ਕਿ ਸਾਡੇ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ ਜਾਂ ਸਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਰੁਕਾਵਟਾਂ ਬਹੁਤ ਆਉਂਦੀਆਂ ਹਨ ਜਾਂ ਫਿਰ ਉਹਨਾਂ ਦੇ ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ। ਸੋ ਇਸੇ ਮੁਸ਼ਕਲ ਦੇ ਹੱਲ ਦੇ ਲਈ ਅਸੀਂ ਤੁਹਾਡੇ ਲਈ ਇੱਕ ਉਪਾਅ ਲੈ ਕੇ ਆਏ ਹਾਂ। ਸੋ ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਬੱਚਿਆਂ ਦੇ ਵਿਆਹ ਨੂੰ ਲੈ ਕੇ, ਮਾਤਾ-ਪਿਤਾ ਵੀ ਉਹਨਾਂ ਦੇ ਵਿਆਹ ਦੇ ਲਈ ਕਈ ਤਰ੍ਹਾਂ ਦੇ ਉਪਾਅ ਕਰਦੇ ਨੇ ਤੇ ਕਈ ਬੱਚੇ ਵੀ ਆਪਣੇ ਵਿਆਹ ਨੂੰ ਲੈ ਕੇ ਕਈ ਤਰ੍ਹਾਂ ਦੇ ਉਪਾਅ ਕਰਦੇ ਨੇ ਤਾਂ ਜੋ ਕਿ ਉਹਨਾਂ ਦੇ ਵਿਆਹ ਦਾ ਯੋਗ ਬਣੇ। ਤੇ ਇਸੇ ਤਰੀਕੇ ਦੇ ਨਾਲ ਮਾਤਾ-ਪਿਤਾ ਤੇ ਬੱਚਿਆਂ ਦੇ ਉਪਾਅ ਕਰਨ ਦੇ ਬਾਵਜੂਦ ਵੀ ਕਈ ਵਾਰ ਵਿਆਹ ਦਾ ਯੋਗ ਨਹੀਂ ਬਣਦਾ, ਕਿਉਂਕਿ ਕਈ ਵਾਰ ਸਾਡੀ ਕੁੰਡਲੀ ਦੇ ਵਿੱਚ ਜਿਹੜੇ ਗ੍ਰਹਿ ਹੁੰਦੇ ਨੇ ਉਹ ਸਹੀ ਨਹੀਂ ਚੱਲਦੇ ਹੁੰਦੇ। ਤਾਂ ਇਸ ਕੰਡੀਸ਼ਨ ਦੇ ਵਿੱਚ ਤੁਸੀਂ ਸਿਰਫ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ ਤੇ ਇਹ ਉਪਾਅ ਕਰਨ ਦੇ ਨਾਲ ਤੁਹਾਡੀ ਸਾਰੀ ਪ੍ਰੋਬਲਮ ਦੂਰ ਹੋ ਜਾਵੇਗੀ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਜੋ ਹਨ ਤੁਹਾਡੇ ਘਰ ਤੋਂ ਕੋਹਾਂ ਦੂਰ ਚੱਲ ਜਾਣਗੀਆਂ ਤੇ ਇਸ ਨੂੰ ਕਰਨ ਦੇ ਲਈ ਤੁਹਾਨੂੰ ਕੋਈ ਬਹੁਤਾ ਪਾਠ ਪੂਜਾ ਕਰਨ ਦੀ ਵੀ ਜ਼ਰੂਰਤ ਨਹੀਂ ਪਵੇਗੀ। ਇਸ ਉਪਾਅ ਨੂੰ ਤੁਸੀਂ ਸਿਰਫ ਇੱਕ ਸਿੱਕੇ ਦੇ ਨਾਲ ਕਰਨਾ ਹੈ ਤੇ ਇਹ ਇੰਨਾ ਜ਼ਿਆਦਾ ਬੈਸਟ ਉਪਾਅ ਹੈ, ਇਸ ਨੂੰ ਕਰਨ ਦੇ ਨਾਲ ਤੁਰੰਤ ਹੀ ਤੁਹਾਨੂੰ ਇਸ ਦਾ ਰਿਜ਼ਲਟ ਮਿਲੇਗਾ। ਇਸ ਉਪਾਅ ਨੂੰ ਤੁਸੀਂ ਸੋਮਵਾਰ ਦੇ ਦਿਨ ਕਰਨਾ ਹੈ ਤੇ ਸਿਰਫ ਇੱਕ ਸੌ ਤੇ ਸਿਰਫ ਇੱਕ ਸੋਮਵਾਰ ਹੀ ਕਰਨਾ ਹੈ, ਭਾਵੇਂ ਤੁਸੀਂ ਕਿਸੇ ਵੀ ਸੋਮਵਾਰ ਕਰ ਲਓ। ਜਿਵੇਂ ਕਿ ਆਉਣ ਵਾਲਾ ਜਿਹੜਾ ਸੋਮਵਾਰ ਹੈ ਉਸ ਦਿਨ ਵੀ ਤੁਸੀਂ ਕਰ ਸਕਦੇ ਹੋ। ਅਗਰ ਉਸ ਦਿਨ ਤੁਹਾਡੇ ਕੋਲ ਸਮਾਂ ਨਹੀਂ ਹੈਗਾ ਤੇ ਉਸ ਤੋਂ ਅਗਲੇ ਸੋਮਵਾਰ ਕਰ ਲਿਓ, ਪਰ ਕਰਨਾ ਸੋਮਵਾਰ ਦੇ ਦਿਨ ਹੈ ਤੇ ਸਿਰਫ ਇੱਕ ਵਾਰ ਹੀ ਕਰਨਾ ਹੈ। ਇਹ ਬਹੁਤ ਹੀ ਜ਼ਿਆਦਾ ਆਸਾਨ ਉਪਾਅ ਹੈ ਜੋ ਤੁਹਾਨੂੰ ਅਸੀਂ ਅੱਜ ਦੱਸਣ ਜਾ ਰਹੇ ਹਾਂ। ਸੰਗਤ ਜੀ, ਇਸ ਉਪਾਅ ਨੂੰ ਕਰਨ ਦਾ ਜਿਹੜਾ ਸਮਾਂ ਹੈ ਉਹ ਰਾਤ ਦਾ, ਤੇ ਦਿਨ ਦੇ ਸਮੇਂ ਤੁਸੀਂ ਕੁਝ ਵੀ ਨਹੀਂ ਕਰਨਾ, ਰਾਤ ਦੇ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਜਦੋਂ ਤੁਸੀਂ ਰਾਤ ਦੇ ਸਮੇਂ ਇਹ ਉਪਾਅ ਕਰਨਾ ਹੈ, ਤੁਹਾਨੂੰ ਕੋਈ ਬਹੁਤਾ ਪਾਠ ਪੂਜਾ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਬਸ ਤੁਸੀਂ ਇੱਕ ਸਿੰਪਲ ਜਿਹਾ ਉਪਾਅ ਕਰ ਲੈਂਦੇ ਹੋ। ਜਦੋਂ ਤੁਸੀਂ ਇਹ ਉਪਾਅ ਕਰ ਲਿਆ, ਤੁਸੀਂ ਦੇਖੋਗੇ ਕਿ ਤੁਰੰਤ ਹੀ ਬੱਚਿਆਂ ਦੇ ਵਿਆਹ ਦੇ ਲਈ ਮਨਪਸੰਦ ਰਿਸ਼ਤਾ ਆਵੇਗਾ ਤੇ ਉਹਨਾਂ ਦੇ ਵਿਆਹ ਦਾ ਯੋਗ ਵੀ ਬਣ ਜਾਵੇਗਾ। ਜੇਕਰ ਤੁਹਾਡੀ ਕਿਤੇ ਰਿਸ਼ਤੇ ਨੂੰ ਲੈ ਕੇ ਗੱਲ ਚੱਲ ਰਹੀ ਹੈ ਤਾਂ ਉੱਥੇ ਤੁਹਾਡਾ ਰਿਸ਼ਤਾ ਬਣ ਜਾਵੇਗਾ। ਪਰ ਜੇਕਰ ਤੁਹਾਡੀ ਕੋਈ ਕਿਤੇ ਵੀ ਗੱਲਬਾਤ ਨਹੀਂ ਚੱਲ ਰਹੀ, ਤੁਹਾਨੂੰ ਕੋਈ ਰਿਸ਼ਤਾ ਨਹੀਂ ਆ ਰਿਹਾ, ਤਾਂ ਤੁਹਾਡੇ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ।
ਇਸ ਉਪਾਅ ਨੂੰ ਮਾਤਾ ਪਿਤਾ ਦੇ ਬੱਚੇ ਖੁਦ ਵੀ ਕਰ ਸਕਦੇ ਹਨ। ਇੱਕ ਵਾਰ ਸੋਮਵਾਰ ਦੇ ਦਿਨ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਜੇਕਰ ਤੁਹਾਨੂੰ ਲੱਗ ਰਿਹਾ ਹੈ ਕਿ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਸੋਮਵਾਰ ਤੋਂ ਅਗਲਾ ਸੋਮਵਾਰ ਆ ਰਿਹਾ ਹੈ ਤੇ ਤੁਹਾਨੂੰ ਇਹ ਕੁਝ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੇ ਸ਼ੁਭ ਸੰਕੇਤ ਮਿਲ ਰਹੇ ਨੇ, ਜਿਵੇਂ ਕਿ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਹਾਡਾ ਜਿਹੜਾ ਕੰਮ ਹੈ ਉਹ ਬਣਨ ਦੇ ਤੁਹਾਨੂੰ ਸੰਕੇਤ ਮਿਲ ਰਹੇ ਨੇ, ਤਾਂ ਇਸ ਕੰਡੀਸ਼ਨ ਦੇ ਵਿੱਚ ਤੁਸੀਂ ਇਸ ਉਪਾਅ ਨੂੰ ਸੋਮਵਾਰ ਲਗਾਤਾਰ ਕਰਨਾ ਹੈ। ਤੇ ਅਗਰ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਵੀ ਸੰਕੇਤ ਨਹੀਂ ਮਿਲਦਾ, ਇੱਕ ਸੋਮਵਾਰ ਤਾਂ ਇਸ ਉਪਾਅ ਨੂੰ ਕਰਕੇ ਤੁਸੀਂ ਇੱਕ ਵਾਰ ਜ਼ਰੂਰ ਅਜਮਾਇਓ। ਇੱਕ ਰੁਪਏ ਦੇ ਸਿੱਕੇ ਦਾ ਉਪਾਅ ਤੁਸੀਂ ਕਿਸ ਤਰੀਕੇ ਦੇ ਅਨੁਸਾਰ ਕਰਨਾ ਹੈ, ਇਹ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਇਸ ਲਈ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਹੀ ਭੈਣ ਭਰਾਵਾਂ ਦੇ ਅੱਗੇ ਬੇਨਤੀ ਹੈ ਕਿ ਸਾਡੇ ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗਦੀ ਹੈ ਤੇ ਇਸ ਵੀਡੀਓ ਨੂੰ ਵੀ ਜ਼ਰੂਰ ਅੱਗੇ ਸ਼ੇਅਰ ਕਰ ਦੇਣਾ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਹੋਰ ਵੀ ਭੈਣ ਭਰਾ ਦਾ ਭਲਾ ਹੋ ਸਕਦਾ ਹੈ। ਤੇ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ ਤੇ ਤੁਹਾਡਾ ਘਰ ਖੁਸ਼ੀਆਂ ਅਤੇ ਬਰਕਤਾਂ ਦੇ ਨਾਲ ਭਰ ਜਾਵੇ। ਸੋ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਤੁਸੀਂ ਸੋਮਵਾਰ ਦੇ ਦਿਨ ਸ਼ਾਮ ਦੇ ਸਮੇਂ ਕਰਨਾ ਹੈ। ਕੋਸ਼ਿਸ਼ ਕਰਿਓ ਕਿ ਜਦੋਂ ਤੁਸੀਂ ਸ਼ਾਮ ਦੇ ਸਮੇਂ ਇਹ ਉਪਾਅ ਕਰਨਾ ਹੈ ਤਾਂ ਉਸ ਤੋਂ ਪਹਿਲਾਂ ਤੁਸੀਂ ਇਸ਼ਨਾਨ ਕਰ ਲਓ। ਪਰ ਜੇਕਰ ਤੁਸੀਂ ਨਹੀਂ ਕਰ ਪਾ ਰਹੇ, ਸਵੇਰ ਦਾ ਇਸ਼ਨਾਨ ਕੀਤਾ ਹੋਇਆ ਤੇ ਸ਼ਾਮ ਦੇ ਸਮੇਂ ਨਹੀਂ ਕਰ ਪਾ ਰਹੇ, ਤਾਂ ਤੁਸੀਂ ਇਸੇ ਤਰੀਕੇ ਦੇ ਨਾਲ ਵੀ ਉਪਾਅ ਕਰ ਸਕਦੇ ਹੋ। ਬਸ ਉਪਾਅ ਕਰਨ ਤੋਂ ਪਹਿਲਾਂ ਮੂੰਹ ਹੱਥ ਧੋ ਲੈਣਾ। ਤਾਂ ਕਿ ਉਪਾਅ ਕਰਨ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਚਾਹੀਦਾ ਹੈ ਇੱਕ ਰੁਪਏ ਦਾ ਸਿੱਕਾ। ਜੇਕਰ ਤੁਹਾਡੇ ਕੋਲ ਇੱਕ ਰੁਪਏ ਦਾ ਸਿੱਕਾ ਹੈ ਤਾਂ ਠੀਕ ਹੈ, ਜੇਕਰ ਤੁਹਾਨੂੰ ਨਹੀਂ ਮਿਲ ਰਿਹਾ ਤਾਂ ਕਈ ਵਾਰ ਸਾਡੇ ਘਰ ਦੇ ਵਿੱਚ ਕੋਈ ਅਜਿਹੀ ਚੀਜ਼ ਹੁੰਦੀ ਹੈ ਜਿਹੜੀ ਸਾਨੂੰ ਅਚਾਨਕ ਨਹੀਂ ਮਿਲਦੀ। ਜੇਕਰ ਇੱਕ ਰੁਪਏ ਦਾ ਸਿੱਕਾ ਨਹੀਂ ਮਿਲਿਆ ਤਾਂ ਤੁਸੀਂ ਦੋ ਰੁਪਏ ਦਾ ਸਿੱਕਾ ਵੀ ਲੈ ਸਕਦੇ ਹੋ। ਜਿਹੜਾ ਤੁਸੀਂ ਸਿੱਕਾ ਲੈਣਾ ਹੈ ਉਹ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਪਿੱਤਲ ਦਾ ਪੱਤਾ ਹੀ ਲੈਣਾ ਹੈਗਾ ਹੈ। ਕਹਿਣ ਦਾ ਭਾਵ ਕਿ ਦੋ ਤਰ੍ਹਾਂ ਦਾ ਹੁੰਦਾ ਹੈ, ਕਿਸੇ ਵੀ ਧਾਤੂ ਦੇ ਵਾਲਾ ਸਿੱਕਾ ਤੁਸੀਂ ਲੈ ਸਕਦੇ ਹੋ। ਸੋ ਇਸੇ ਤਰੀਕੇ ਦੇ ਨਾਲ ਜਿਹੜਾ ਵੀ ਤੁਹਾਨੂੰ ਇੱਕ ਰੁਪਏ ਦਾ ਜੋ ਸਿੱਕਾ ਹੈ ਮਿਲਿਆ ਹੈ ਉਹੀ ਤੁਸੀਂ ਲੈ ਸਕਦੇ ਹੋ। ਤੁਹਾਡੇ ਲੜਕੇ ਜਾਂ ਲੜਕੀ ਦੇ ਵਿਆਹ ਦੇ ਵਿੱਚ ਦੇਰੀ ਆ ਰਹੀ ਹੈ, ਉਸ ਸਿੱਕੇ ਨੂੰ ਤੁਸੀਂ ਆਪਣੀ ਮੁੱਠੀ ਦੇ ਵਿੱਚ ਲੈ ਕੇ ਆਪਣੇ ਬੱਚਿਆਂ ਦੇ ਸਿਰ ਤੋਂ ਸਿੱਧਾ ਹੀ ਸੱਤ ਵਾਰ ਤੁਸੀਂ ਘੁਮਾ ਦੇਣਾ ਹੈ। ਕਹਿਣ ਦਾ ਭਾਵ ਕਿ ਸੱਤ ਵਾਰ ਤੁਸੀਂ ਵਾਰ ਦੇਣਾ ਹੈ। ਤੇ ਜੇਕਰ ਤੁਹਾਡੇ ਬੱਚੇ ਘਰ ਦੇ ਵਿੱਚ ਨਹੀਂ ਹੈਗੇ ਤਾਂ ਫਿਰ ਤੁਸੀਂ ਉਹਨਾਂ ਦੀ ਫੋਟੋ ਤੋਂ ਵੀ ਸੱਤ ਵਾਰ ਇਸ ਨੂੰ ਵਾਰ ਸਕਦੇ ਹੋ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਦੁੱਧ ਲੈਣਾ ਹੈ ਤੇ ਦੁੱਧ ਜਿਹੜਾ ਤੁਹਾਡੇ ਘਰ ਦੇ ਵਿੱਚ ਪਿਆ ਹੋਵੇਗਾ ਤੁਸੀਂ ਉਹੀ ਲੈ ਸਕਦੇ ਹੋ। ਤੁਸੀਂ ਸਿਰਫ ਤਾਂ ਸਿਰਫ ਅੱਧੀ ਕਟੋਰੀ ਹੀ ਦੁੱਧ ਦੀ ਲੈਣੀ ਹੈ।
ਦੁੱਧ ਦੀ ਅੱਧੀ ਕਟੋਰੀ ਲੈਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਇੱਕ ਰੁਪਏ ਦਾ ਜਾਂ ਦੋ ਰੁਪਏ ਦਾ ਸਿੱਕਾ ਆਪਣੇ ਬੱਚੇ ਦੇ ਸਿਰ ਤੋਂ ਘੁਮਾਇਆ ਹੋਵੇਗਾ ਸੱਤ ਵਾਰ, ਉਸ ਸਿੱਕੇ ਨੂੰ ਇਸ ਦੁੱਧ ਦੇ ਵਿੱਚ ਹੀ ਤੁਸੀਂ ਪਾ ਦੇਣਾ ਹੈ। ਸੋ ਇਸੇ ਤਰੀਕੇ ਦੇ ਨਾਲ ਇਹ ਜਿਹੜੀ ਕਟੋਰੀ ਹੈ, ਇਸ ਦੇ ਵਿੱਚ ਤੁਸੀਂ ਸਿੱਕਾ ਪਾ ਦਿੱਤਾ ਦੁੱਧ ਵਾਲੀ ਕਟੋਰੀ ਦੇ ਵਿੱਚ। ਇਸ ਨੂੰ ਰੱਖਣਾ ਕਿੱਥੇ ਹੈ? ਇਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਜਿੱਥੇ ਸੂਰਜ ਛਿਪਣ ਦੇ ਸਮੇਂ ਰੌਸ਼ਨੀ ਪੈਂਦੀ ਹੈ, ਉਸ ਸਾਈਡ ਜੇਕਰ ਤੁਸੀਂ ਆਪਣਾ ਫੇਸ ਕਰਦੇ ਹੋ, ਉਹ ਪੂਰਬ ਦਿਸ਼ਾ ਤੇ ਤੁਹਾਡੀ ਪਿੱਠ ਪਿੱਛੇ ਵਾਲੀ ਜਿਹੜੀ ਉਹ ਪੱਛਮ ਦਿਸ਼ਾ ਵੱਲ ਹੋਣੀ ਚਾਹੀਦੀ ਹੈ। ਖੱਬੇ ਹੱਥ ਦੀ ਸਾਈਡ ਹੋਵੇਗੀ ਉੱਤਰ ਦਿਸ਼ਾ ਤੇ ਦੂਸਰੇ ਹੱਥ ਵਾਲੀ ਸਾਈਡ ਹੋਵੇਗੀ ਦੱਖਣ ਦਿਸ਼ਾ। ਇਹ ਸਾਰੀਆਂ ਦਿਸ਼ਾਵਾਂ ਹੋਣੀਆਂ ਚਾਹੀਦੀਆਂ ਹਨ। ਅਗਰ ਤੁਸੀਂ ਸੂਰਜ ਦੀ ਤਰਫ ਆਪਣਾ ਫੇਸ ਕਰਕੇ ਖੜੇ ਹੁੰਨੇ ਹੋ ਤਾਂ ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਸੂਰਜ ਵੱਲ ਆਪਣਾ ਫੇਸ ਕਰਕੇ ਖੜੋਗੇ ਤਾਂ ਉਹ ਦਿਸ਼ਾ ਤੋਂ ਜਿਹੜੀ ਤੁਹਾਡੀ ਬੈਕ ਸਾਈਡ ਵਾਲੀ ਦਿਸ਼ਾ ਹੈ ਉਹ ਪੱਛਮ ਦਿਸ਼ਾ ਹੋਵੇਗੀ ਤੇ ਉਸ ਦੇ ਨਾਲ ਵਾਲੀ ਇੱਕ ਕੋਨੇ ਦੇ ਵਿੱਚ ਦੱਖਣ ਦਿਸ਼ਾ ਤੇ ਇੱਕ ਕੋਨੇ ਦੇ ਵਿੱਚ ਉੱਤਰ ਦਿਸ਼ਾ ਲੱਗਦੀ ਹੋਵੇਗੀ। ਜੇਕਰ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਇਸ ਜਗ੍ਹਾ ਤੇ ਕੋਈ ਕਮਰਾ ਬਣਿਆ ਹੋਇਆ ਹੈ ਜਾਂ ਫਿਰ ਕੋਈ ਹਾਲ ਬਰਾਂਡਾ ਬਣਿਆ ਹੋਇਆ ਹੈ ਤਾਂ ਉਸ ਕੋਨੇ ਦੇ ਵਿੱਚ ਇਹ ਕਟੋਰੀ ਦੁੱਧ ਵਾਲੀ ਤੁਸੀਂ ਟੰਗ ਕੇ ਰੱਖ ਦੇਣੀ ਹੈ। ਸੋ ਇਸ ਤਰੀਕੇ ਦੇ ਨਾਲ ਇਸ ਕਟੋਰੀ ਨੂੰ ਸਿੱਧਾ ਨੀਚੇ ਨਹੀਂ ਰੱਖਣਾ ਤਾਂ ਜੋ ਕਿ ਕੋਈ ਜਾਨਵਰ ਵੀ ਉਸ ਦੇ ਵਿੱਚ ਆ ਕੇ ਮੂੰਹ ਨਾ ਪਾਵੇ, ਉਸ ਨੂੰ ਜੂਠਾ ਨਾ ਕਰੇ। ਤੇ ਰਾਤ ਦੇ ਸਮੇਂ ਤੁਸੀਂ ਇਹ ਉਪਾਅ ਕਰਦੇ ਸਮੇਂ ਜੇਕਰ ਮਾਤਾ ਪਿਤਾ ਕਰ ਰਹੇ ਆ ਤਾਂ ਆਪਣੇ ਬੱਚਿਆਂ ਦਾ ਨਾਮ ਲੈ ਕੇ ਆਪਣੇ ਬੱਚਿਆਂ ਦੇ ਵਿਆਹ ਦੀ ਕਾਮਨਾ ਕਰਕੇ ਇਹ ਉਪਾਅ ਕਰਨਾ ਹੈ। ਇਹ ਕਾਮਨਾ ਬੋਲ ਸਕਦੇ ਨੇ ਕਿ ਅਗਰ ਤੁਹਾਡੇ ਘਰ ਦੇ ਵਿੱਚ ਕੋਈ ਰਿਸ਼ਤੇ ਦੀ ਗੱਲ ਚੱਲ ਰਹੀ, ਉਹ ਰਿਸ਼ਤਾ ਤੁਹਾਨੂੰ ਪਸੰਦ ਹੈ ਤਾਂ ਉਸ ਰਿਸ਼ਤੇ ਨੂੰ ਸੋਚਦੇ ਹੋਏ ਤੁਸੀਂ ਕਿ ਇਹ ਰਿਸ਼ਤਾ ਸਿਰੇ ਚੜ੍ਹ ਜਾਵੇ, ਇਸ ਤਰ੍ਹਾਂ ਦੀ ਕਾਮਨਾ ਕਰਦੇ ਹੋਏ ਤੁਸੀਂ ਇਹ ਉਪਾਅ ਕਰਦੇ ਸਮੇਂ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਇਸ ਕਟੋਰੀ ਨੂੰ ਪੱਛਮ ਤੇ ਉੱਤਰ ਦੇ ਕਾਰਨਰ ਦੇ ਵਿੱਚ ਤੁਸੀਂ ਰੱਖਦੇ ਆਏ, ਇਸ ਦਿਸ਼ਾ ਦੇ ਕਾਰਨਰ ਤੇ ਰੱਖਣਾ ਹੈ। ਇਸੇ ਕਰਕੇ ਤਰੀਕੇ ਦੇ ਨਾਲ ਰਾਤ ਨੂੰ ਤੁਸੀਂ ਸੌਂ ਜਾਣਾ ਹੈ ਤੇ ਇੱਕ ਆਪਣੀ ਕਾਮਨਾ ਕਰਕੇ ਤੇ ਸਵੇਰੇ ਉੱਠ ਕੇ ਤੁਸੀਂ ਇਸ ਦੁੱਧ ਵਾਲੀ ਕਟੋਰੀ ਨੂੰ ਇਸ਼ਨਾਨ ਕਰਕੇ ਇਸ ਕਟੋਰੀ ਨੂੰ ਜੋ ਜਿਸ ਦੇ ਵਿੱਚ ਦੁੱਧ ਪਾਇਆ ਸੀ ਤੇ ਸਿੱਕਾ ਪਾਇਆ ਸੀ, ਸਿੱਕੇ ਨੂੰ ਲੈ ਕੇ ਜਾਣਾ ਹੈ ਦੁੱਧ ਵਾਲੀ ਨੂੰ ਤੇ ਸਿੱਕੇ ਨੂੰ ਲੈ ਕੇ ਜਾਣਾ ਹੈ ਬਰਗਦ ਦੇ ਪੇੜ ਦੇ ਨੀਚੇ। ਇਸ ਦੁੱਧ ਵਾਲੀ ਕਟੋਰੀ ਨੂੰ ਤੁਸੀਂ ਬਰਗਦ ਦੇ ਪੇੜ ਦੇ ਨੀਚੇ ਲੈ ਕੇ ਜਾਣਾ ਹੈ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਇਹ ਦਰਖਤ ਨਹੀਂ ਹੈਗਾ ਤਾਂ ਬਿਲਕੁਲ ਤੁਸੀਂ ਸਭ ਤੋਂ ਪਹਿਲਾਂ ਪ੍ਰਾਰਥਨਾ ਕਰਨੀ ਹੈ, ਪਰ ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਇਸ ਨੂੰ ਬਰਗਦ ਦੇ ਪੇੜ ਦੇ ਨੀਚੇ ਜ਼ਰੂਰ ਲੈ ਕੇ ਜਾਣਾ ਹੈ। ਬਰਗਦ ਦੇ ਪੇੜ ਦੇ ਨੀਚੇ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਭਗਵਾਨ ਭੋਲੇਨਾਥ ਤੇ ਮਾਂ ਪਾਰਵਤੀ ਦਾ ਵਾਸ ਹੁੰਦਾ ਹੈ। ਅਗਰ ਇਹੀ ਦਰਖਤ ਤੁਹਾਡੇ ਘਰ ਦੇ ਆਸ-ਪਾਸ ਕਿਤੇ ਵੀ ਨਹੀਂ ਹੈਗਾ ਤਾਂ ਪਿੱਪਲ ਦਾ ਦਰਖਤ ਤਾਂ ਤੁਹਾਨੂੰ ਕਿਤੇ ਵੀ ਆਸਾਨੀ ਦੇ ਨਾਲ ਮਿਲ ਸਕਦਾ ਹੈ। ਤੁਸੀਂ ਉੱਥੇ ਚਲੇ ਜਾਣਾ। ਉੱਥੇ ਜਾ ਕੇ ਬੱਚਿਆਂ ਦੇ ਵਿਆਹ ਦੀ ਕਾਮਨਾ ਕਰਦੇ ਹੋਏ ਜਦੋਂ ਤੁਸੀਂ ਆਪਣੇ ਘਰ ਤੋਂ ਚੱਲਣਾ ਤਾਂ ਇੱਕ ਦੀਵਾ ਤਿਆਰ ਕਰਕੇ ਲੈ ਜਾਣਾ। ਉੱਥੇ ਉਸ ਦੀਵੇ ਨੂੰ ਤੁਸੀਂ ਜਗਾਉਣਾ ਹੈ, ਕਿਉਂਕਿ ਜੇਕਰ ਤੁਸੀਂ ਸੋਮਵਾਰ ਦੇ ਦਿਨ ਇਹ ਉਪਾਅ ਕਰਦੇ ਹੋ ਤਾਂ ਅਗਲਾ ਦਿਨ ਜਿਹੜਾ ਹੋਵੇਗਾ, ਅਗਲੀ ਸਵੇਰ ਨੂੰ ਉਹ ਮੰਗਲਵਾਰ ਦਾ ਦਿਨ ਹੋਵੇਗਾ ਤੇ ਜਿਹੜੀ ਇਹ ਦੁੱਧ ਵਾਲੀ ਕਟੋਰੀ ਤੁਸੀਂ ਲੈ ਕੇ ਆਏ ਹੋ, ਇਸ ਦੁੱਧ ਨੂੰ ਤੁਸੀਂ ਪਿੱਪਲ ਦੇ ਦਰਖਤ ਦੀ ਜੜ ਦੇ ਵਿੱਚ ਪਾ ਦੇਣਾ ਹੈ। ਜੋ ਸਿੱਕਾ ਰਹਿ ਜਾਵੇਗਾ, ਤੁਸੀਂ ਜੜ ਦੇ ਕੋਲ ਹੀ ਥੋੜੀ ਜਿਹੀ ਮਿੱਟੀ ਨੂੰ ਹਟਾ ਲੈਣਾ ਹੈ ਤੇ ਉਸ ਦੇ ਅੰਦਰ ਇਸ ਨੂੰ ਤੁਸੀਂ ਦਬਾ ਦੇਣਾ ਹੈ। ਇਹ ਉਪਾਅ ਤੁਸੀਂ ਕਿਸੇ ਵੀ ਸੋਮਵਾਰ ਦੀ ਰਾਤ ਨੂੰ ਕਰ ਸਕਦੇ ਹੋ ਤੇ ਮੰਗਲਵਾਰ ਵਾਲੇ ਦਿਨ ਇਸ ਉਪਾਅ ਨੂੰ ਸੰਪੂਰਨ ਕੰਪਲੀਟ ਕਰਨਾ ਹੈ। ਜਦੋਂ ਤੁਸੀਂ ਇਹ ਉਪਾਅ ਕਰ ਲਓਗੇ, ਤੁਸੀਂ ਦੇਖੋਗੇ ਕਿ ਇੱਕ ਸੋਮਵਾਰ ਕਰਨ ਤੋਂ ਬਾਅਦ ਵਿੱਚ ਜਿਹੜਾ ਅਗਲਾ ਸੋਮਵਾਰ ਆਵੇਗਾ, ਅਗਲਾ ਸੋਮਵਾਰ ਆਉਣ ਤੋਂ ਪਹਿਲਾਂ ਪਹਿਲਾਂ ਜੋ ਰਿਸ਼ਤੇ ਦੀ ਗੱਲ ਚੱਲ ਰਹੀ ਸੀ, ਉੱਥੇ ਹੀ ਤੁਹਾਡਾ ਰਿਸ਼ਤਾ ਜੋ ਹੈ ਤੈਅ ਹੋ ਜਾਵੇਗਾ, ਪੱਕਾ ਹੋ ਜਾਵੇਗਾ। ਇਸ ਉਪਾਅ ਨੂੰ ਕਰਦੇ ਸਮੇਂ ਜਿਸ ਰਿਸ਼ਤੇ ਨੂੰ ਲੈ ਕੇ ਤੁਸੀਂ ਕਾਮਨਾ ਕਰ ਰਹੇ ਹੋ ਕਿ ਇਹ ਰਿਸ਼ਤਾ ਪੱਕਾ ਹੋ ਜਾਵੇ, ਉਹ ਰਿਸ਼ਤਾ ਇਸ ਉਪਾਅ ਨੂੰ ਕਰਨ ਉਪਰੰਤ ਪੱਕਾ ਹੋ ਜਾਵੇਗਾ। ਜੇਕਰ ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਤੇ ਸ਼ਰਧਾ ਦੇ ਨਾਲ ਕਰੋਗੇ ਤਾਂ ਇਸ ਤੇ ਤੁਹਾਨੂੰ ਸੌ ਪ੍ਰਤੀਸ਼ਤ ਰਿਜ਼ਲਟ ਮਿਲਣਗੇ। ਇਸੇ ਤਰੀਕੇ ਦੇ ਨਾਲ ਜੇਕਰ ਤੁਹਾਨੂੰ ਲੱਗੇਗਾ ਕਿ ਤੁਹਾਨੂੰ ਕੋਈ ਸ਼ੁਭ ਸੰਕੇਤ ਮਿਲ ਰਹੇ ਨੇ ਤਾਂ ਤੁਸੀਂ ਇਸ ਉਪਾਅ ਨੂੰ ਪੰਜ ਸੋਮਵਾਰ ਲਗਾਤਾਰ ਕਰਨਾ ਹੋਵੇਗਾ। ਉੱਥੇ ਜਿੱਥੇ ਮਨ ਚਾਹੇ ਵਿਆਹ ਦੀ ਤੁਸੀਂ ਕਾਮਨਾ ਕਰ ਰਹੇ ਹੋ, ਜਿਸ ਰਿਸ਼ਤੇ ਨੂੰ ਲੈ ਕੇ ਉੱਥੇ ਤੁਹਾਡਾ ਰਿਸ਼ਤਾ ਤਾਂ ਪੱਕਾ ਹੋਵੇਗਾ ਹੀ ਹੋਵੇਗਾ ਤੇ ਵਿਆਹ ਵੀ ਹੋਵੇਗਾ। ਇਹ ਉਪਾਅ ਕਰਨ ਦੇ ਸਮੇਂ ਨਾ ਤਾਂ ਤੁਹਾਡਾ ਕੋਈ ਬਹੁਤ ਸਮਾਂ ਖਰਚ ਹੋਣਾ ਹੈ ਤੇ ਨਾ ਹੀ ਤੁਹਾਨੂੰ ਕੋਈ ਪਾਠ ਪੂਜਾ ਕਰਨਾ ਪੈਣਾ ਹੈ। ਬਹੁਤ ਹੀ ਸਧਾਰਨ ਜਿਹਾ ਤੇ ਸਿੰਪਲ ਜਿਹਾ ਉਪਾਅ ਹੈ, ਜਿਹੜਾ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਹੈ। ਇਸ ਉਪਾਅ ਨੂੰ ਬੱਚੇ ਵੀ ਆਸਾਨੀ ਦੇ ਨਾਲ ਕਰ ਸਕਦੇ ਨੇ ਤੇ ਮਾਤਾ-ਪਿਤਾ ਵੀ ਕਰ ਸਕਦੇ ਨੇ। ਇਸ ਤੋਂ ਇਲਾਵਾ ਅਗਰ ਕੋਈ ਰਿਸ਼ਤੇਦਾਰ ਵੀ ਕਰਨਾ ਚਾਹੁੰਦਾ ਹੈ ਤਾਂ ਇਸ ਉਪਾਅ ਨੂੰ ਬਿਲਕੁਲ ਆਸਾਨੀ ਦੇ ਨਾਲ ਬਿਨਾਂ ਕਿਸੇ ਪ੍ਰੋਬਲਮ ਦੇ ਇਹੀ ਉਪਾਅ ਕਰ ਸਕਦਾ ਹੈ। ਤਾਂ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ ਦੀ ਜਾਣਕਾਰੀ। ਇਸ ਉਪਾਅ ਦੀ ਵੀਡੀਓ ਜੇਕਰ ਤੁਹਾਨੂੰ ਦੱਸਿਆ ਹੈ, ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅੱਗੇ ਵੀ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਤਾਂ ਸੰਗਤ ਜੀ ਅੱਗੇ ਵੀ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ, ਤਾਂ ਕਿ ਤੁਹਾਡੇ ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋ ਜਾਵੇ। ਤਾਂ ਸਾਧ ਸੰਗਤ ਜੀ, ਤਾਂ ਆਓ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।